Telangana ਦੇ ਸ਼ੈਲਮ ਸੁਰੰਗ ਦੇ ਇੱਕ ਹਿੱਸੇ ਦੇ ਢਹਿ ਜਾਣ ਤੋਂ ਬਾਅਦ ਵੱਖ-ਵੱਖ ਰਾਜਾਂ ਦੇ 8 ਲੋਕ ਅੰਦਰ ਫਸ ਗਏ ਨੇ। ਇਹਨਾਂ ਦੇ ਵਿੱਚੋਂ ਇੱਕ ਗੁਰਪ੍ਰੀਤ ਸਿੰਘ ਹੈ, ਜੋ ਪੰਜਾਬ ਦੇ ਤਰਨਤਾਰਨ ਜ਼ਿਲ੍ਹੇ ਦੇ ਪਿੰਡ ਚੀਮਾ ਕਲਾਂ ਦਾ ਰਹਿਣ ਵਾਲਾ ਹੈ। ਗੁਰਪ੍ਰੀਤ ਦਾ ਪੂਰਾ ਪਰਿਵਾਰ ਅਤੇ ਪਿੰਡ ਵਾਸੀ ਉਸ ਦੀ ਸਲਾਮਤੀ ਦੇ ਲਈ ਪ੍ਰਾਰਥਨਾ ਕਰ ਰਹੇ ਨੇ। ਦੂਜੇ ਪਾਸੇ ਪੂਰਾ ਪਰਿਵਾਰ ਚਿੰਤਤ ਹੈ ਤੇ ਰੋਣ ਕਾਰਨ ਗੁਰਪ੍ਰੀਤ ਦੀ ਪਤਨੀ ਰਾਜਵਿੰਦਰ ਕੌਰ ਅਤੇ ਉਸ ਦੀਆਂ ਦੋਵੇਂ ਧੀਆਂ ਦੀ ਹਾਲਤ ਖਰਾਬ ਹੈ। ਇੱਕ ਪਾਸੇ ਰਾਜਵਿੰਦਰ ਆਪਣੇ ਪਤੀ ਦੀ ਸੁਰੱਖਿਆ ਬਾਰੇ ਚਿੰਤਤ ਹੈ ਤੇ ਦੂਜੇ ਪਾਸੇ ਉਹ ਆਪਣੀਆਂ ਧੀਆਂ ਦੇ ਭਵਿੱਖ ਬਾਰੇ ਚਿੰਤਤ ਹੈ। ਇਸ ਖਬਰ ਤੋਂ ਬਾਅਦ ਗੁਰਪ੍ਰੀਤ ਸਿੰਘ ਦੇ ਰਿਸ਼ਤੇਦਾਰ ਅਤੇ ਪਿੰਡ ਦੇ ਲੋਕ ਪਰਿਵਾਰ ਨੂੰ ਦਿਲਾਸਾ ਦੇਣ ਦੇ ਲਈ ਉਸ ਦੇ ਘਰ ਪਹੁੰਚ ਰਹੇ ਨੇ। ਗੁਰਪ੍ਰੀਤ ਸਿੰਘ ਆਪਣੀਆਂ ਦੋ ਧੀਆਂ, ਪਤਨੀ ਅਤੇ ਬਜ਼ੁਰਗ ਦਾਦੀ ਤੇ ਨਿਰਭਰ ਹੈ ਤੇ ਸਾਰਾ ਘਰ ਉਸ ਦੀ ਕਮਾਈ ਦੇ ਨਾਲ ਹੀ ਚੱਲਦਾ ਹੈ। ਇਸ ਮੌਕੇ ਰਾਜਵਿੰਦਰ ਕੌਰ ਨੇ ਦੱਸਿਆ ਕਿ ਉਸ ਦਾ ਪਤੀ 20 ਸਾਲਾਂ ਤੋਂ ਇੱਕ ਉਸਾਰੀ ਕੰਪਨੀ ਦੇ ਵਿੱਚ ਮਸ਼ੀਨ ਆਪਰੇਟਰ ਦੇ ਵਜੋਂ ਕੰਮ ਕਰ ਰਿਹਾ ਸੀ ਅਤੇ ਪਿਛਲੇ ਕੁਝ ਦਿਨਾਂ ਤੋਂ ਸ਼੍ਰੀ ਸ਼ੈਲਮ ਸੁਰੰਗ ਦੇ ਵਿੱਚ ਮਿਸਤਰੀ ਵਜੋਂ ਕੰਮ ਕਰ ਰਿਹਾ ਸੀ ਅਤੇ ਸ਼ਨੀਵਾਰ ਨੂੰ ਕੰਪਨੀ ਦੇ ਇੱਕ ਕਰਮਚਾਰੀ ਨੇ ਉਸ ਨੂੰ ਫੋਨ ਕਰਕੇ ਦੱਸਿਆ ਕਿ ਗੁਰਪ੍ਰੀਤ ਸਿੰਘ ਅਤੇ ਉਸ ਦੇ ਸਾਥੀ ਸੁਰੰਗ ਦੇ ਵਿੱਚ ਕੰਮ ਕਰ ਰਹੇ ਸਨ, ਜਦੋਂ ਅਚਾਨਕ ਸੁਰੰਗ ਦੀ ਛੱਤ ਡਿੱਗ ਗਈ, ਜਿਸ ਤੋਂ ਬਾਅਦ ਸੁਰੰਗ ਦੇ ਵਿੱਚ ਕੰਮ ਕਰ ਰਹੇ ਗੁਰਪ੍ਰੀਤ ਸਿੰਘ ਸਮੇਤ 8 ਲੋਕ ਲਾਪਤਾ ਨੇ, ਜਿਨ੍ਹਾਂ ਨੂੰ ਲੱਭਣ ਦੇ ਲਈ ਬਚਾਅ ਕਾਰਜ ਜਾਰੀ ਹੈ।
ਰਾਜਵਿੰਦਰ।
ਭਾਜੀ, ਕਦੋਂ ਦੇ ਭਾਜੀ ਇੱਥੇ ਕੰਮ ਕਰਦੇ ਆ ਤੇ ਤਾਂ ਹੁਣ ਕਦੋਂ ਦੇ ਗਏ?
ਹੁਣ ਵੀ ਥੋੜੇ ਦਿਨ ਹੋਏ ਗਿਆ ਨੂੰ, ਲੋਹੜੀ ਤੋਂ ਬਾਅਦ ਆਏ ਸੀ, 4 ਦਿਨ ਬਾਅਦ ਲੋਹੜੀ ਤੋਂ ਆਏ ਸੀ, 6-7 ਦਿਨ ਰਹੇ ਆ। ਬਸ ਇੰਨੇ ਕੁ ਥੋੜੇ ਥੋੜੇ ਹੋਏ ਦਿਨ ਹੋਏ ਗਿਆ ਨੂੰ।
ਉਸ ਕੰਪਨੀ ਕਦੋਂ ਦੇ ਕੰਮ ਕਰਦੇ?
ਮੇਰੇ ਵਿਆਹ ਤੋਂ ਪਹਿਲਾਂ ਦੇ ਕੁਆਰੇ ਕਰਦੇ ਸੀ ਕੰਮ। ਹਾਂ, ਇਹਨਾਂ ਨੂੰ ਚੱਲੇ 20 ਸਾਲ ਚੱਲੇ ਆ।
ਤੇ ਕਿੰਨੇ ਬੱਚੇ ਤੁਹਾਡੇ?
ਦੋ ਬੇਟੀਆਂ ਮੇਰੀਆਂ।
ਤੇ ਘਰ ਵਿੱਚ ਕੋਈ ਕਮਾਉਣ ਵਾਲਾ ਹੋਰ?
ਨਾ, ਹੋਰ ਕੋਈ ਨਹੀਂ।
ਮੇਰਾ ਨਾਮ ਮਲਵਿੰਦਰ ਸਿੰਘ ਹੈ ਔਰ ਕੱਲ੍ਹ ਦੁਪਹਿਰੇ ਫੋਨ ਆਇਆ ਇਹਨਾਂ ਨੂੰ ਉੱਥੋਂ ਕਿ ਲੜਕੇ ਦੇ ਨਾਲ ਸਾਥੀ ਉਹਨਾਂ ਦੇ ਨੇ ਕੀਤਾ ਫੋਨ ਔਰ ਸਾਨੂੰ ਇਹਨਾਂ ਨੇ ਫਿਰ ਦੱਸਿਆ ਕਿ ਆਹ ਮਤਲਬ ਇੱਦਾਂ ਹੋਇਆ ਵਾ ਅਤੇ ਫਿਰ ਅਸੀਂ ਮਤਲਬ 2-2:30 ਵਜੇ ਇੱਥੇ ਆ ਗਏ ਸੀਗੇ।
ਕਦੋਂ ਦੇ ਕੰਮ ਉੱਥੇ ਕਰਦੇ ਜੀ?
ਤੇ ਉੱਥੇ ਕੌਣ ਕੌਣ?
ਹਾਂਜੀ।
ਕਦੋਂ ਦੇ ਕੰਮ ਕਰਦੇ ਉੱਥੇ ਭਾਜੀ?
ਕਦੋਂ ਦੇ ਕੰਮ ਕਰਦੇ ਹੋ?
ਕੰਮ ਕਾਫੀ ਸਮੇਂ ਤੋਂ ਕਰਦੇ ਆ, ਕਮ ਸੇ 15-16 ਸਾਲ ਹੋ ਗਏ ਹੋਣਗੇ ਕੰਮ ਕਰਦਿਆਂ ਨੂੰ, ਪਰ ਕਦੇ ਚੇਂਜ ਜਗ੍ਹਾ ਹੋ ਜਾਂਦੀ ਹੈ ਨਾ। ਹਾਂਜੀ।
ਕਿੰਨੇ ਬੱਚੇ ਨੇ?
ਉਹਨਾਂ ਦੀਆਂ ਦੋ ਬੇਟੀਆਂ।
ਕਿੰਨੀ ਉਮਰ ਦੇ ਨੇ?
ਵੱਡੀ ਬੇਟੀ ਦੀ ਹੋਊਗੀ 15-16 ਸਾਲ ਅਤੇ ਛੋਟੀ ਦੀ ਹੋਊਗੀ 12-13 ਸਾਲ।
ਘਰ ਦੇ ਵਿੱਚ ਕੋਈ ਕਮਾਉਣ ਵਾਲਾ ਹੈਗਾ ਹੋਰ ਕੋਈ?
ਨਹੀਂ ਜੀ, ਇਹੋ ਹੀ ਆਪਣੇ।
ਹੁਣ ਵਾਹਿਗੁਰੂ ਅੱਗੇ ਕੀ ਅਰਦਾਸ ਕਰਦੇ?
ਇਹੋ ਅਰਦਾਸ ਕਰਦੇ ਹਾਂ ਕਿ ਆਪਦਾ ਨਾ ਸਹੀ ਸਲਾਮਤ ਘਰ ਆ ਜਾਏ ਆਪਣੇ।
ਠੀਕ।